ਮੇਰੀ ਜਾਣਕਾਰੀ ਦਿਓ।
ਮੈਂ ਡਾਕਟਰ ਯੋਗੇਸ਼ ਅਰੋੜਾ ਜੀ, ਮਿਊਨਸੀਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਹੈਲਥ ਅਫਸਰ ਹਾਂ।
ਹਾਂ, ਅੱਜ ਕਿਸ ਸੰਬੰਧ ਵਿੱਚ ਜਿਹੜੀ?
ਅਸੀਂ ਬਹੁਤ ਦੇਰ ਤੋਂ ਅਲੱਗ-ਅਲੱਗ ਜਗ੍ਹਾ ਤੋਂ, ਅਲੱਗ-ਅਲੱਗ ਚੈਨਲਸ ਤੋਂ, ਤੁਹਾਡੇ ਰਾਹੀਂ ਵੀ, ਪ੍ਰੈਸ ਮੀਡੀਆ ਰਾਹੀਂ ਵੀ ਅਸੀਂ ਸਾਰੇ ਸ਼ਹਿਰ 'ਚ ਇਹ ਬੇਨਤੀਆਂ ਕਰਦੇ ਰਹੇ ਹਾਂ ਕਿ ਜਦੋਂ ਅਸੀਂ ਸਫਾਈ ਕਰ ਦਿੰਦੇ ਇੱਕ ਵਾਰੀ ਸ਼ਹਿਰ ਦੀ, ਉਸ ਤੋਂ ਬਾਅਦ ਸ਼ਹਿਰ 'ਚ ਥਾਂ ਥਾਂ ਗੰਦਗੀ ਨਾ ਪਾਈ ਜਾਏ। ਇਸ ਰੂਟ ਤੇ, ਇਹ ਜਿਹੜਾ ਅਸੀਂ ਕਲੌਰੈਂਸ ਰੋਡ ਤੇ ਖੜ੍ਹੇ ਹਾਂ, ਰੋਜ਼ ਸਾਡੀ ਟਰਾਲੀ ਚੱਲਦੀ ਹੈ, ਸਵੇਰੇ ਚੱਲਦੀ ਹੈ ਔਰ ਕਦੀ ਵੀ ਬਿਨ ਨਾਗਾ ਚੱਲਦੀ ਹੈ, ਹਫ਼ਤੇ 'ਚ 7 ਦਿਨ ਚੱਲਦੀ ਹੈ। ਉਹਦੇ ਬਾਵਜੂਦ ਜਦੋਂ ਆਪਾਂ ਸਫਾਈ ਕਰਕੇ ਝਾੜੂ ਲਾ ਕੇ ਕੂੜਾ ਚੁੱਕ ਕੇ ਚੱਲ ਜਾਂਦੀ ਹੈ ਨਗਰ ਨਿਗਮ, ਉਸ ਤੋਂ ਬਾਅਦ ਕੁਝ ਦੁਕਾਨਦਾਰ, ਰੇਹੜੀ ਵਾਲੇ ਉੱਥੇ ਕੂੜਾ ਦੁਬਾਰਾ ਸੁੱਟਦੇ ਆ। ਸਾਡੀ ਉਹਨਾਂ ਸਾਰਿਆਂ ਨੂੰ ਬੇਨਤੀ ਸੀਗੀ, ਬੜੀ ਵਾਰੀ ਕਰ ਚੁੱਕੇ ਹਾਂ ਵੀ ਨਾ ਕੂੜਾ ਬਾਰ-ਬਾਰ ਸੁੱਟੋ, ਟਰਾਲੀ ਦੇ ਸਮੇਂ ਉਹ 'ਚ ਪਾ ਦਿਓ। ਔਰ ਉਸ ਤੋਂ ਬਾਅਦ ਫਿਰ ਤੁਹਾਡਾ ਹੀ ਬਾਜ਼ਾਰ ਹੈ, ਤੁਹਾਡਾ ਹੀ ਸ਼ਹਿਰ ਹੈ, ਉਹਦੀ ਗੰਦਗੀ ਜਿਹੜੀ ਹੈ ਉਹ ਸਾਫ਼ ਰਹੇਗਾ, ਬਾਜ਼ਾਰ ਤੁਹਾਡਾ ਸਾਫ਼ ਰਹੇਗਾ। ਅਸੀਂ ਬਾਰ-ਬਾਰ ਕਹਿੰਦੇ ਹਾਂ ਵੀ ਨਗਰ ਨਿਗਮ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਕਰ ਸਕਦਾ ਹੈ, ਸ਼ਹਿਰ ਨੂੰ ਸਾਫ਼ ਰੱਖ ਨਹੀਂ ਸਕਦਾ। ਰੱਖਣ ਵਾਸਤੇ ਨਾਗਰਿਕਾਂ ਦਾ ਸਹਿਯੋਗ ਚਾਹੀਦਾ। ਪਹਿਲੀ ਗੱਲ ਉਹ ਗੰਦਗੀ ਫੈਲਾਉਣ ਤੋਂ ਰੋਕਣਾ, ਨੰਬਰ 1। ਨੰਬਰ 2, ਨਗਰ ਨਿਗਮ ਅੰਮ੍ਰਿਤਸਰ ਔਰ ਵੱਖਰੇ ਵੱਖਰੇ ਸਰਕਾਰੀ ਚੈਨਲਾਂ ਨੇ ਅਲੱਗ-ਅਲੱਗ ਟਾਈਮ ਤੇ ਲੋਕਾਂ ਨੂੰ ਇੱਕ ਜਾਗਰੂਕ ਕੀਤਾ ਕਿ ਸਿੰਗਲ ਯੂਜ਼ ਪਲਾਸਟਿਕ ਨੂੰ ਬੰਦ ਕੀਤਾ ਜਾਏ, ਸਿੰਗਲ ਯੂਜ਼ ਪਲਾਸਟਿਕ ਦੀ ਵਰਤੋਂ ਨਾ ਕੀਤੀ ਜਾਏ, ਉਹਦੇ ਆਲਟਰਨੇਟਿਵ ਨੂੰ ਯੂਜ਼ ਕੀਤਾ ਜਾਏ। ਤੀਸਰਾ, ਅਸੀਂ ਟ੍ਰੇਡ ਲਾਇਸੈਂਸ ਬ੍ਰਾਂਚ ਹੈ, ਉਹ ਟ੍ਰੇਡ ਲਾਇਸੈਂਸ ਲੋਕਾਂ ਦੇ ਚੈੱਕ ਕਰ ਰਹੇ ਵੀ ਜਿਹਨੇ ਨਹੀਂ ਬਣਾਏ ਉਹ ਬਣਾ ਲਓ, ਤਾਂ ਕਿ ਲਾਇਸੈਂਸ ਜਿਹੜਾ ਟ੍ਰੇਡ ਹੈ ਉਹ ਰੈਗੂਲੇਟ ਹੋ ਜਾਏ, ਉਸ ਹਿਸਾਬ ਨਾਲ ਟ੍ਰੇਡ ਲਾਇਸੈਂਸ। ਸੋ ਤਿੰਨ ਇਸ਼ੂ ਨੇ। ਹਾਂਜੀ।
ਅੱਛਾ ਸਰ, ਤੁਸੀਂ ਦੱਸਦੇ ਪਏ ਕਿ ਕੂੜਾ ਜਿਹੜਾ ਵਾ ਟਰਾਲੀਆਂ ਵਿੱਚ ਜਾਂ ਜਿਹੜੀ ਗੱਡੀਆਂ ਆਉਂਦੀਆਂ ਉਹਨਾਂ 'ਚ ਰੱਖਿਆ ਜਾਵੇ। ਪਿਛਲਾ ਲੰਬਾ ਸਮਾਂ ਕਾਫੀ ਉਹਨਾਂ ਦੀ ਹੜਤਾਲਾਂ ਰਹੀਆਂ, ਸੜਕ ਤੇ ਕੂੜਾ ਰੁਕਿਆ ਗਿਆ। ਲੱਗਦਾ ਕਿ ਉਹ ਵੀ ਕਿਤੇ ਨਾ ਕਿਤੇ ਖਾਮੀ ਹੈ, ਜੇ ਉਹ ਕਹਿੰਦੇ ਆ ਸਾਨੂੰ ਪੱਕਿਆ ਨਹੀਂ ਕੀਤਾ ਜਾਂਦਾ, ਸਾਡੀ ਤਨਖਾਹਾਂ ਨਹੀਂ ਮਿਲਦੀਆਂ, ਆਪਾਂ ਕੂੜਾ ਚੁੱਕਣ ਆਈਏ ਕਿਉਂ? ਤੇ ਦੁਕਾਨਦਾਰ ਕਿੱਥੇ ਜਾਣ ਕੂੜਾ ਸੁੱਟਣ?
ਦੇਖੋ, ਇੱਕ ਮਹੀਨੇ 'ਚ ਅੱਜ ਦੀ ਡੇਟ 'ਚ ਤੁਸੀਂ ਇੱਥੇ ਸੜਕ ਤੇ ਖੜ੍ਹੇ ਹੋ।
ਜੀ।
ਠੀਕ ਹੈ ਜੀ, ਇਸ ਵੇਲੇ ਸੜਕ ਤੋਂ ਜੇ ਕੂੜਾ ਨਾ ਚੁੱਕਿਆ ਗਿਆ ਹੁੰਦਾ ਤੇ ਥਾਈਂ ਥਾਈਂ ਢੇਰੀ ਲੱਗੀ ਹੋਣੀ ਸੀ। ਕੂੜਾ ਅਸੀਂ ਰੈਗੂਲਰਲੀ ਚੁੱਕਦੇ ਹਾਂ। ਕਿਤੇ ਨਾ ਕਿਤੇ ਖਾਮੀਆਂ ਕਮੀਆਂ ਜ਼ਰੂਰ ਹਰ ਮਹਿਕਮੇ 'ਚ ਜਾਂ ਹਰ ਕੰਮ 'ਚ ਰਹਿ ਜਾਂਦੀਆਂ ਹੋਣਗੀਆਂ ਕਰਦੇ ਵਕਤ, ਲੇਕਿਨ 365 ਦਿਨਾਂ 'ਚੋਂ 350 ਦਿਨ ਤੇ ਅਸੀਂ ਕੂੜਾ ਚੁੱਕਦੇ ਹਾਂ, 15 ਦਿਨ ਖਾਮੀ ਰਹਿੰਦੀ ਹੋਏਗੀ। ਸੋ 350 ਦਿਨ ਜਿਹੜੇ ਅਸੀਂ ਕੂੜਾ ਚੁੱਕਦੇ ਹਾਂ, ਉਹਨਾਂ ਦਿਨਾਂ 'ਚ ਵੀ ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਲੋਕਾਂ ਨੂੰ ਅਲਾਉ ਕਰੀਏ ਕਿ ਕੂੜਾ ਸੜਕਾਂ ਤੇ ਸੁੱਟਦੇ ਰਹਿਣ, ਤੇ ਉਹ ਮੰਦਭਾਗਾ ਹੋਏਗਾ। ਅਸੀਂ ਇਹੀ ਬਾਰ-ਬਾਰ ਲੋਕਾਂ ਨੂੰ ਵੀ ਕਹਿੰਦੇ ਹਾਂ, ਦੁਕਾਨਦਾਰਾਂ ਨੂੰ ਕਹਿੰਦੇ ਹਾਂ, ਤੁਹਾਡੇ ਰਾਹੀਂ ਸਾਡੀ ਅਪੀਲ ਰਹਿੰਦੀ ਹੈ ਵੀ ਇੱਕ ਵਾਰੀ ਜਦੋਂ ਟਰਾਲੀ ਆਉਂਦੀ ਹੈ, ਉਸ ਸਮੇਂ ਟਰਾਲੀ 'ਚ ਪਾ ਲਓ ਜਿੰਨਾ ਕੂੜਾ ਹੈ। ਉਹਦੇ ਨਾਲ ਸ਼ਹਿਰ ਤੇ ਕਮ ਸੇ ਕਮ ਸਾਫ਼ ਰਹੇਗਾ। ਜਾਂ ਤੁਸੀਂ ਜਿਹੜਾ ਸੁੱਟ ਲਿਆ, ਅਸੀਂ ਸਾਡੇ ਬੰਦਿਆਂ ਨੇ ਸਵੇਰੇ ਝਾੜੂ ਲਾਇਆ, ਤੁਸੀਂ ਅਗਰ ਸਾਡੀ ਕਾਰਗੁਜ਼ਾਰੀ ਬੰਦਿਆਂ ਦੀ ਵੇਖੋ ਤੇ ਸਵੇਰੇ 6 ਵਜੇ ਇਹ ਸੜਕ ਤੇ ਝਾੜੂ ਲਾਉਣ ਨਿਕਲਦੇ ਆ।
ਅੱਜ ਕੋਈ ਚਲਾਨ ਚਲੂਨ ਕੱਟੇ ਗਏ ਸਰ?
ਅਸੀਂ ਚਲਾਨ ਕੱਟ ਰਹੇ ਹਾਂ ਜੀ, ਜਿਹੜਾ ਗੰਦਗੀ ਫੈਲਾ ਰਿਹਾ ਉਹਦੇ ਚਲਾਨ ਕੱਟ ਰਹੇ ਹਾਂ, ਜਿਹਨੇ ਟ੍ਰੇਡ ਲਾਇਸੈਂਸ ਨਹੀਂ ਬਣਾਏ ਉਹਨੂੰ ਨੋਟਿਸ ਦੇ ਰਹੇ ਹਾਂ ਕਿ ਆਪਣਾ ਟ੍ਰੇਡ ਲਾਇਸੈਂਸ ਬਣਾ ਲਓ, ਜੇ ਬਣਿਆ ਤੇ ਇੱਕ ਵਾਰੀ ਆ ਕੇ ਦਫ਼ਤਰ 'ਚ ਚੈੱਕ ਕਰਾ ਦਿਓ, ਜੇ ਨਹੀਂ ਬਣਿਆ ਤੇ ਬਣਾ ਲਓ, ਔਰ ਸਿੰਗਲ ਯੂਜ਼ ਪਲਾਸਟਿਕ ਬੰਦ ਕਰੋ ਯੂਜ਼ ਕਰਨਾ, ਉਹਦੇ ਚਲਾਨ।
ਕੁਝ ਦੁਕਾਨਦਾਰ ਤੁਹਾਡੇ ਨਾਲ ਇਸ ਵੇਲੇ ਵੈਸੇ ਵੀ ਆ, ਉਹ ਕਹਿੰਦੇ ਵੀ ਤੁਹਾਡੇ ਸਟਾਫ ਦਾ ਕੋਈ ਮੈਂਬਰ ਵਾ ਜਿਹੜਾ 3000 ਰੁਪਇਆ ਮੰਗਦਾ ਪਿਆ, ਤੁਸੀਂ ਕਹਿੰਦੇ ਕਿ ਸਿਰਫ 500 ਰੁਪਏ ਫੀਸ ਹੈਗੀ ਹੈ। ਉਹ 3000 ਕਿਹਨੇ ਲੈਂਦਾ, ਤੁਸੀਂ ਇਹ ਜਾਂਚ
ਇਹ ਉਹ ਦੱਸ ਸਕਦੇ ਆ ਕਿਹਨੂੰ ਦਿੱਤਾ ਇਹਨਾਂ ਨੇ। ਉਹ ਤੇ ਕਹਿ ਰਹੇ ਮੇਰੇ ਕੋਲ ਮੰਗਿਆ ਗਿਆ, ਮੈਂ ਦਿੱਤਾ ਨਹੀਂ ਕਿਸੇ ਨੂੰ।
ਮੰਗਿਆ ਗਿਆ।
ਜੇ ਇੱਕ ਮੰਗਿਆ, ਜੇ ਲਿਖਤੀ ਸ਼ਿਕਾਇਤ ਕਰ ਦੇਣ ਵੀ ਫਲਾਣਾ ਬੰਦਾ ਲੈ ਕੇ ਗਿਆ, ਇੱਕ ਐਫੀਡੇਵਿਟ ਦੇਣ, ਅਸੀਂ ਉੱਤੇ ਕਾਰਵਾਈ ਕਰਾਂਗੇ, ਬਣਦੀ ਕਾਰਵਾਈ।
ਆਹੀ ਭਾਈ।
ਹਾਂ, ਦੱਸੋ।
ਆ ਜਿਹੜਾ ਨੰਬਰ ਸੈਂਡ ਕੀਤਾ ਜੀ।
ਆ ਵੀ
ਆਓ ਜੀ।
ਹਾਂ, ਠੀਕ ਹੈ।
ਹਾਂ, ਠੀਕ ਹੈ, ਇਹ ਤੇ ਲਿਖਤੀ ਸਾਨੂੰ ਸ਼ਿਕਾਇਤ ਦੇਣ, ਇੱਕ ਨਾਲ ਐਫੀਡੇਵਿਟ ਦੇਣ ਵੀ ਆ ਮੁਲਾਜ਼ਮ ਨੂੰ ਮੈਂ 3000 ਰੁਪਇਆ ਦਿੱਤਾ, ਐਸ ਕੰਮ ਦਾ ਦਿੱਤਾ, ਅਸੀਂ ਕਾਰਵਾਈ ਕਰਾਂਗੇ।
ਜਾਂ ਮੰਗ ਕੀਤੀ ਹੈ।
ਬਿਲਕੁਲ, ਉਸ ਤੇ ਕਾਰਵਾਈ ਕਰਾਂਗੇ, ਉਹ ਬਣਦਾ ਸਾਡਾ ਕਰਨਾ ਅਗਰ ਇਹ ਦੇਣਗੇ। ਲੇਕਿਨ ਅਗਰ ਇਸ ਆੜ 'ਚ ਇਹ ਕਹਿਣ ਜੀ ਕਿ ਮੇਰਾ ਹੁਣ ਇਹ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਗੱਲ ਕੀਤੀ ਕਿ ਜੀ ਮੈਂ ਮਾੜਾ ਬੰਦਾ ਜੀ, 500 ਰੁਪਏ ਦਾ ਟ੍ਰੇਡ ਲਾਇਸੈਂਸ ਬਣਾਉਣ ਵਾਸਤੇ ਮਾੜੇ ਬੰਦੇ ਨਹੀਂ। ਆਪਣੇ ਮੁਲਾਜ਼ਮਾਂ ਦਾ ਮੈਡੀਕਲ ਸਰਟੀਫਿਕੇਟ ਕਿਸੇ ਦਾ ਨਹੀਂ ਕਰਾਇਆ, ਸਭ ਨੂੰ ਕੁਝ ਖਵਾਉਣ ਪਿਆਉਣ ਦਾ ਕੰਮ ਕਰ ਰਹੇ ਆ, ਉਹਦੇ ਵਾਸਤੇ ਮਾੜੇ ਬੰਦੇ ਨਹੀਂਗੇ। ਗੰਦ ਪਾਉਣ ਵਾਸਤੇ ਕੋਈ ਮਾੜੇ ਬੰਦੇ ਨਹੀਂਗੇ। ਮਤਲਬ ਹਰ ਚੀਜ਼ ਨੂੰ ਇਸ ਐਂਗਲ ਤੋਂ ਅਕਿਊਜ਼ ਕਰਕੇ ਵੀ ਮੈਂ ਫਲਾਣੇ ਬੰਦੇ ਨੇ ਮੇਰੇ ਕੋਲ ਪੈਸੇ ਮੰਗੇ ਤੇ ਮੈਂ ਇਸ ਕਰਕੇ ਲਾਇਸੈਂਸ ਨਹੀਂ ਬਣਾਇਆ, ਇਹ ਅਨਐਕਸੈਪਟੇਬਲ ਹੈ।
ਇਸ ਤੋਂ ਇਲਾਵਾ ਸਰ ਹੋਰ ਕਿਹੜੀ ਕਿਹੜੀ ਦੁਕਾਨਾਂ ਉੱਤੇ ਰੇਡ ਕੀਤੀ ਜਾਏਗੀ?
ਅਸੀਂ ਸ਼ੁਰੂ ਕੀਤੀ ਹੈ, ਸਾਰਿਆਂ ਤੇ ਕਰਾਂਗੇ।
ਹਾਂ,
ਅਸੀਂ ਸਭ ਨੂੰ ਬੇਨਤੀ ਕਰਾਂਗੇ, ਸਾਰੇ ਦੁਕਾਨਦਾਰਾਂ ਨੂੰ ਤੁਹਾਡੇ ਮਾਧਿਅਮ ਤੋਂ, ਤੁਹਾਡੇ ਸਾਰੇ ਪ੍ਰੈਸ ਮੀਡੀਆ ਦੇ ਮਾਧਿਅਮ ਤੋਂ, ਕਿਉਂਕਿ ਤੁਹਾਡਾ ਹਮੇਸ਼ਾ ਹੀ ਸਾਨੂੰ ਸਹਿਯੋਗ ਮਿਲਿਆ, ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਸਾਡੀਆਂ ਟਰਾਲੀਆਂ ਸੜਕਾਂ ਤੇ ਆਉਂਦੀਆਂ ਨੇ, ਜਿਹੜੇ ਸਾਡੇ ਜਿੰਨੇ ਵੀ ਰਿਸੋਰਸਿਸ ਕੰਮ ਕਰ ਰਹੇ ਨੇ ਅੱਜ ਦੀ ਡੇਟ 'ਚ, ਉਹਨਾਂ ਨੂੰ ਕੂੜਾ ਦੇਣ। ਦੇਖੋ, ਬਾਜ਼ਾਰ ਸਾਡੇ ਹੈ, ਸ਼ਹਿਰ ਸਾਡਾ ਹੈ। ਇਹ ਬਾਜ਼ਾਰ ਮੈਨੂੰ ਬਿਲੋਂਗ ਨਹੀਂ ਕਰਦਾ, ਨਗਰ ਨਿਗਮ ਨੂੰ ਬਿਲੋਂਗ ਨਹੀਂ ਕਰਦਾ, ਇਹ ਹੀਰਾ ਪਨੀਰ ਨੂੰ ਬਿਲੋਂਗ ਕਰਦਾ, ਇਹ ਨੋਵਲਟੀ ਨੂੰ ਬਿਲੋਂਗ ਕਰਦਾ। ਇਹ ਨਾਵਲਟੀ ਚੌਂਕ ਵਜੋਂ ਜਾਣਿਆ ਜਾਂਦਾ। ਜੇ ਨਾਵਲਟੀ ਚੌਂਕ 'ਚ ਗੰਦ ਪੈਂਦਾ ਤੇ ਨਾਵਲਟੀ ਦੀ ਵੀ ਬਦਨਾਮੀ ਹੁੰਦੀ ਹੈ।
ਨੋਵਲਟੀ 'ਚ ਜਾਇਆ ਜਾਏਗਾ?
ਬਿਲਕੁਲ ਜਾਵਾਂਗੇ ਜੀ, ਕਿਉਂ ਨਹੀਂ ਜਾਵਾਂਗੇ?
ਅਕਸਰ ਸਰ ਲੋਕਾਂ ਦੀ ਸੋਚ ਇਹ ਬਣੀ ਹੈ ਕਿ ਛੋਟੀ ਦੁਕਾਨ ਤੇ ਚੱਲ ਜਾਂਦੇ ਨੇ, ਵੱਡਿਆਂ ਤੇ ਨਹੀਂ ਜਾਂਦੇ, ਹਨਾ
ਨਾਵਲਟੀ ਤੇ ਅਸੀਂ ਪਹਿਲਾਂ, ਭਾਈ ਸਾਹਿਬ ਤੁਹਾਡੀ ਜਾਣਕਾਰੀ ਵਾਸਤੇ, ਨਾਵਲਟੀ ਨੂੰ ਅਸੀਂ ਸਿੰਗਲ ਯੂਜ਼ ਪਲਾਸਟਿਕ ਦਾ ਸਭ ਤੋਂ ਪਹਿਲਾਂ 20,000 ਰੁਪਏ ਜੁਰਮਾਨਾ ਆਲਰੇਡੀ ਕਰ ਚੁੱਕੇ ਹਾਂ, ਬਾਂਸਲ ਨੂੰ ਕਰ ਚੁੱਕੇ ਹਾਂ, ਸਾਰੇ ਵੱਡੇ ਦੁਕਾਨਦਾਰਾਂ ਨੂੰ ਕਰ ਚੁੱਕੇ ਹਾਂ।
ਜੀ।
ਇਹ ਛੋਟੇ ਦੁਕਾਨਦਾਰ ਨਹੀਂ, ਇਹ ਹੀਰਾ ਪਨੀਰ is not a ਛੋਟਾ ਦੁਕਾਨਦਾਰ। ਇਹਨਾਂ ਨੂੰ ਵੀ ਕਰਾਂਗੇ, ਸਭ ਨੂੰ ਕਰਾਂਗੇ, ਛੋਟਾ ਹੋਏਗਾ ਵੱਡਾ ਹੋਏਗਾ, ਅਸੀਂ ਕੋਈ ਡਿਸਕ੍ਰਿਸ਼ਨ ਨਹੀਂ ਕਰ ਰਹੇ। ਤੁਸੀਂ ਅੰਮ੍ਰਿਤਸਰ ਦੇ ਵੱਡੇ ਦੁਕਾਨਦਾਰ ਦਾ ਨਾਂ ਲਓ, ਮੇਰੇ ਨਾਲ ਹੁਣ ਚੱਲੋ, ਜੇ ਉੱਥੇ ਕੋਈ ਕਮੀ ਪਾਈ ਜਾਏਗੀ ਉਹਦਾ ਕਰਾਂਗੇ। ਇਸ ਨਗਰ ਨਿਗਮ 'ਚ ਰਹਿੰਦੇ ਐਜ਼ ਬਤੌਰ ਹੈਲਥ ਅਫਸਰ ਕੇਸਰ ਦੇ ਢਾਬੇ ਨੂੰ ਬੰਦ ਕਰਾਇਆ ਗਿਆ ਸੀ, ਇਹਨਾਂ ਨੂੰ ਕਦੀ ਬੰਦ ਨਹੀਂ ਕਰਾਇਆ, ਉਹਨੇ ਉਲੰਘਣਾ ਕੀਤੀ। ਕੇਸਰ ਦਾ ਢਾਬਾ, ਕ੍ਰਿਸਟਲ ਬੰਦ ਕਰਾਇਆ ਗਿਆ ਸੀ, ਬ੍ਰਦਰਜ਼ ਢਾਬਾ ਬੰਦ ਕਰਾਇਆ ਗਿਆ ਸੀ। ਇਹ ਨਹੀਂ ਵੀ ਉਹਨੂੰ ਸਿਰਫ ਨੋਟਿਸ ਦਿੱਤੇ ਸੀ, ਅਸੀਂ ਬੰਦ ਕਰਾਇਆ ਸੀ, ਕਿਉਂਕਿ ਉਹਨਾਂ ਨੇ ਜਿਹੜੇ ਉਹਨਾਂ ਦੀ ਕਾਰਵਾਈ ਜਿਹੜੀ ਉਹਨਾਂ ਦੀ ਬਣਦੀ ਕਾਨੂੰਨ ਦੇ ਅੰਦਰ ਰਹਿ ਗਏ। ਅੱਜ ਵੀ ਕੋਈ ਛੋਟੇ ਵੱਡੇ ਦੁਕਾਨਦਾਰ ਦੀ ਗੱਲ ਨਹੀਂ, ਜਿਹੜਾ ਵੀ ਇਹਨਾਂ ਉਲੰਘਣਾ ਨੂੰ ਕਰੇਗਾ ਉਹਦੇ ਤੇ ਕਾਰਵਾਈ ਕਰਾਂਗੇ।